ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ ਆਪਾਂ, ਕਿਉਂਕਿ ਜੀ ਭਗਵੰਤ ਮਾਨ ਸੀਐਮ ਨੇ ਕਿਉਂਕਿ ਨਸ਼ਾ ਵਿਰੁੱਧ ਜੋ ਚਲਾਈ ਸੀ ਸਕੀਮ, ਹਲੇ ਤੱਕ ਵੀ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਹੇ। ਜੋ ਆਹ ਤੁਸੀਂ ਤਸਵੀਰਾਂ ਦੇਖ ਰਹੇ ਆ, ਪਰਵਿੰਦਰ ਸਿੰਘ ਝੋਟਾ, ਆਪਣੇ ਪਰਵਿੰਦਰ ਸਿੰਘ ਝੋਟਾ ਵੀਰ ਜੀ, ਕਿਉਂਕਿ ਮਾਨਸਾ ਦੇ ਵਿੱਚ ਫੇਰ ਤੋਂ ਕਿਉਂਕਿ ਮੈਡੀਕਲਾਂ ਦੇ ਉੱਤੇ, ਮੈਡੀਕਲਾਂ ਸਟੋਰਾਂ ਦੇ ਉੱਤੇ ਕਿਉਂਕਿ ਫੇਰ ਤੋਂ ਛਾਪੇ ਮਰਵਾਉਣ ਲੱਗ ਰਹੇ ਨੇ। ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਦਿਨ ਤੋਂ ਦਿਨ ਥੱਲੇ ਗਿਰਦੀ ਜਾਂਦੀ ਆ। ਜੋ ਵੀ ਪਰਵਿੰਦਰ ਸਿੰਘ ਝੋਟਾ ਕਰ ਰਿਹਾ, ਸਹੀ ਕਰ ਰਿਹਾ, ਇਹਦਾ ਸਾਥ ਦਿਓ ਪੰਜਾਬੀਓ ਪਰਵਿੰਦਰ ਸਿੰਘ ਝੋਟੇ ਦਾ। ਇਹ ਕਹਿੰਦਾ ਮੇਰਾ ਸਾਰਾ ਟੱਬਰ ਹੀ ਪਰਚਿਆਂ 'ਚ ਚੱਲ ਰਿਹਾ। ਕਿਉਂਕਿ ਕਿਉਂ ਚੱਲ ਰਿਹਾ, ਇਹ ਤੁਹਾਨੂੰ ਮੈਂ ਦੱਸਦਾ ਕਿਉਂ ਚੱਲੀ ਜਾਂਦਾ, ਵੀ ਇਹ ਨਸ਼ਿਆਂ ਵਿਰੁੱਧ ਬੋਲਦਾ, ਕਿਉਂਕਿ ਪਹਿਲਾਂ ਵੀ ਇਹਦੇ ਤੇ ਪਰਚਾ ਪਾਤਾ ਸੀਗਾ ਸਰਕਾਰ ਕੰਨੀਓਂ, ਪਰਚਾ ਪੈ ਗਿਆ ਸੀ, ਚਾਲੀ ਬੰਦੇ ਆਏ ਸੀ ਚੱਕਣ। ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਪਹਿਲਾਂ ਵੀ ਕਈ ਵੀਡੀਓ ਪਾਈਆਂ, ਕਿਉਂਕਿ ਮਾਂ ਦਾ ਪੁੱਤ ਇਹ ਸਿਰਾ ਹੀ ਲਾਈ ਜਾਂਦਾ। ਪੰਜਾਬੀਓ, ਕਿੱਥੇ ਸਾਥ ਦੇਣਾ ਆਪਾਂ ਇਹਦਾ? ਤੇ ਸਰਕਾਰਾਂ ਤਾਂ ਐ ਕਰਦੀਆਂ ਹੀ ਆ, ਤੇ ਜਿਹੜੇ ਚਾਹੁੰਦੇ ਆ ਮੰਨ ਲਓ ਪੰਜਾਬ ਉਜਾੜਨਾ, ਵੀ ਪੰਜਾਬ ਦੇ ਵਿੱਚ ਨਸ਼ਾ ਰਵੇ, ਕਿਉਂਕਿ ਉਹ ਫਿਰ ਨਸ਼ੇ ਵਾਲਿਆਂ ਦਾ ਹੀ ਸਾਥ ਦਿੰਦੇ ਆ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਮੁੱਦੇ ਸੁਣਨ ਦੇ ਲਈ ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਧੰਨਵਾਦ ਜੀ।